ਕੁਝ ਅਖਾਤੀ ਪਾਸਟਰ ਜਿਹੜੇ ਕਿ ਲੋਕਾਂ ਨੂੰ ਹੱਥ ਲਾਉਂਦੇ ਸਾਰ ਹੀ ਵੀਡੀਓ ਜਿਹੜੀਆਂ ਉਹਨਾਂ ਦੀਆਂ ਤੜਫਣ ਦੀਆਂ ਆ ਜਾਂਦੀਆਂ, ਸਰੀਰਕ ਤੌਰ ਤੇ ਅੰਗਹੀਣ ਲੋਕ ਆ ਜਿਹੜੇ ਠੀਕ ਹੋਣ ਲੱਗਦੇ ਨੇ, ਕੀ ਵਾਕਈ ਇਸ ਦੀ ਸੱਚਾਈ ਹੈ?
ਇਹਨਾਂ ਦੇ ਪੱਲੇ ਕੱਖ ਨਹੀਂ। ਜੇ ਇਹਨਾਂ ਦੇ ਪੱਲੇ ਹੈਗਾ ਤੇ ਮੈਂ ਪਾਸਟਰਾਂ ਨੂੰ, ਮੈਂ ਤਾਂ ਕੀ ਕਈਆਂ ਨੇ ਚੈਲੰਜ ਕੀਤਾ ਵੀ ਜਿਹੜਾ ਤੁਹਾਡਾ ਪੋਪ ਪਿਛਲੇ ਚਾਰ ਸਾਲ ਤੋਂ ਬੈੱਡ ਤੇ ਪਿਆ ਹੈ, ਉਹਨੂੰ ਜਾ ਕੇ ਸਾਰੇ ਚਮਤਕਾਰ ਕਰਕੇ ਠੀਕ ਕਰਾਓ। ਉੱਥੇ ਨਹੀਂ ਜਾਂਦੇ। ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਜਾ ਰਿਹਾ? ਲੋਕਾਂ ਦੀ ਭੀੜ ਹੋਏਗੀ, ਇਕੱਠ ਹੋਏਗਾ, ਪੈਸੇ ਆਉਣਗੇ ਤੇ ਅਸੀਂ ਅਖੌਤੀ ਗੁਰੂ ਬਣ ਕੇ ਬਹਿ ਜਾਵਾਂਗੇ। ਈਸਾਈਆਂ ਵਿੱਚ ਹੀ ਨਹੀਂ, ਇਹ ਹਿੰਦੂਆਂ ਤੇ ਸਿੱਖਾਂ ਦੇ ਵਿੱਚ ਵੀ ਕੁਝ ਲੋਕ ਐਸੇ ਆ ਵੜੇ ਨੇ ਜਿਹੜੇ ਇਸ ਪ੍ਰਚਲਨ ਨੂੰ ਅੱਗੇ ਵਧਾਉਣ ਦਾ ਯਤਨ ਕਰ ਰਹੇ ਨੇ। ਅੱਗੇ ਕਦੀ ਬਾਬੇ ਨਹੀਂ ਸੀ ਹੁੰਦੇ, ਹੁਣ ਇੱਟ ਪੁੱਟਣ ਦੀ ਜ਼ਰੂਰਤ ਨਹੀਂ, ਇੱਟ ਦੇ ਉੱਤੇ ਹੀ ਪੰਦਰਾਂ ਵੀਹ ਬਾਬੇ ਬੈਠੇ ਨੇ। ਜਿਹੜੇ ਬਾਬੇ ਬਣੇ ਫਿਰਦੇ ਨੇ ਉਹਦੇ ਵਿੱਚ ਕਿੰਨੇ ਡਿਸਮਿਸਡ EMPLOYEE ਨੇ। ਡਿਸਮਿਸ EMPLOYEE ਜਿਹੜੇ ਨੇ ਉਹ ਕਹਿੰਦੇ ਤੀਹ ਸਾਲ ਦੀ ਨੌਕਰੀ ਕਰਕੇ ਤੀਹ ਲੱਖ ਰੁਪਈਆ ਮਿਲਣਾ ਸੀ ਇੱਥੇ ਤੇ ਤੀਹ ਲੱਖ ਰੋਜ਼ ਦਾ ਆ ਜਾਂਦਾ। ਸਰਦਾਰ ਜੀ ਆਏ ਸੀਗੇ, ਉਹਨਾਂ ਨੇ ਕਿਹਾ ਇਹ ਜੋ ਚੀਜ਼ ਹੈ, ਜੋ ਪਖੰਡਵਾਦ ਦਾ ਪ੍ਰਚਲਨ ਹੋ ਰਿਹਾ, ਮੈਂ ਤੁਹਾਨੂੰ ਇੱਥੇ ਕਰਕੇ ਦਿਖਾ ਦਿੰਦਾ ਲਾਈਵ। ਮੇਰੇ ਕੋਲ ਕੋਈ ਸ਼ਕਤੀ ਨਹੀਂ, ਕੋਈ ਕੁਛ ਨਹੀਂ, ਲੇਕਿਨ ਮੈਂ ਅਜਿਹਾ ਕੰਮ ਕਰਕੇ ਦਿਖਾ ਦਾਂਗਾ। ਔਰ ਉਹਨਾਂ ਨੇ ਉਸੇ ਤਰ੍ਹਾਂ ਹੀ ਆਡੀਅੰਸ ਨੂੰ ਕਿਹਾ ਵੀ ਤੁਸੀਂ ਖੜੇ ਹੋ ਜਾਓ, ਤੇ ਉਹਨਾਂ ਨੇ ਉਹਨਾਂ ਦੇ ਹੱਥ ਇਦਾਂ ਇਦਾਂ ਹਿਲਦੇ ਦਿਖਾਤੇ। ਉਹਨਾਂ ਨੇ ਕਿਹਾ ਜੀ ਸਾਡੇ ਹੱਥ ਕੰਟਰੋਲ ਹੀ ਨਹੀਂ ਹੈਗੇ। ਅਖੀਰ ਤੇ ਉਹਨਾਂ ਦੇ ਉੱਤੇ ਇੱਕ ਇਹ ਗੱਲ ਆਈ ਕਿ ਸਿਰਫ ਤੁਹਾਨੂੰ ਚੋਲਾ ਪਹਿਨਣਾ ਜਿਹੜਾ ਨਾ ਉਹ ਰਹਿ ਗਿਆ, ਬਾਕੀ ਸਾਰਾ ਕੁਝ ਹੈਗਾ ਤੁਹਾਡੇ ਕੋਲ। ਗੁਰੂ ਨਾਨਕ ਸਾਹਿਬ ਨੇ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲੋਂ ਸਾਫ਼ ਤੇ ਸਪਸ਼ਟ ਤੌਰ ਤੇ ਕਹਿ ਦਿੱਤਾ ਸੀ, ਵਾਇਨ ਚੇਲੇ ਨੱਚਣ ਗੁਰ ਪੈਰ ਹਲਾਇਨ ਫੇਰਨ ਸਿਰ, ਓਡੇ ਓਡੇ ਰਾਵਾ ਝਾਟੇ ਪਾਵੇ। ਰਾਵੇ ਮੀਨਸ ਵੀ ਜਦੋਂ ਨੱਚਣਗੇ ਤੇ ਧੂੜ ਉੱਡੇਗੀ ਤੇ ਉਹਨਾਂ ਦੇ ਸਿਰ 'ਚ ਆਪੇ ਹੀ ਪੈਣੀ ਹੈ।
ਪਖੰਡ ਕਿਸੇ ਦੇ ਵੱਲੋਂ ਵੀ ਕੀਤਾ ਜਾਵੇ ਉਹ ਸਾਰਿਆਂ ਨੂੰ ਗੁੰਮਰਾਹ ਕਰਦਾ। ਇੱਕ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਤਰ੍ਹਾਂ ਤਰ੍ਹਾਂ ਦੇ ਵੀਡੀਓ ਆਉਂਦੀਆਂ ਆਉਂਦੇ ਨੇ, ਜਿਸ ਦੇ ਵਿੱਚ ਕੁਝ ਅਖਾਤੀ ਪਾਸਟਰ ਜਿਹੜੇ ਕਿ ਲੋਕਾਂ ਨੂੰ ਹੱਥ ਲਾਉਂਦੇ ਸਾਰ ਹੀ ਵੀਡੀਓ ਜਿਹੜੀਆਂ ਉਹਨਾਂ ਦੀਆਂ ਤੜਫਣ ਦੀਆਂ ਆ ਜਾਂਦੀਆਂ, ਸਰੀਰਕ ਤੌਰ ਤੇ ਅੰਗਹੀਣ ਲੋਕ ਆ ਜਿਹੜੇ ਠੀਕ ਹੋਣ ਲੱਗਦੇ ਨੇ, ਕੀ ਵਾਕਈ ਇਸ ਦੀ ਸੱਚਾਈ ਹੈ ਜਾਂ ਵਜ੍ਹਾ ਕੋਈ ਹੋਰ ਹੈ? ਇਹ ਕਿਉਂ ਇਸ ਤਰ੍ਹਾਂ ਕੀਤਾ ਜਾ ਰਿਹਾ, ਇਸ ਦੇ ਪਿਛਲੀ ਵਜ੍ਹਾ ਕੀ ਹੈ? ਇਸ ਮਸਲੇ ਦੇ ਉੱਤੇ ਬਰੀਕੀ ਦੇ ਨਾਲ ਆਪਣੇ ਵਿਚਾਰ ਰੱਖਦੇ ਨੇ ਔਰ ਹਮੇਸ਼ਾ ਦੀ ਤਰ੍ਹਾਂ ਬੇਬਾਕੀ ਨਾਲ ਬੋਲਦੇ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ advocate jagmohan singh bhatti ਜੀ, ਉਹ ਸਾਡੇ ਨਾਲ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਦਰਅਸਲ ਇਹ ਸਾਰਾ ਹੈ ਕੀ ਤਾਮਝਾਮ ਔਰ ਇਸ ਦੇ ਪਿੱਛੇ ਕਿਹੜਾ ਤਾਣਾ ਬਾਣਾ ਕੰਮ ਕਰਦਾ ਹੈ। ਐਡਵੋਕੇਟ ਸਾਹਿਬ, ਤੁਸੀਂ ਸਾਰਾ ਦਿਨ ਜਾਂ ਅਜਿਹੇ ਮਸਲਿਆਂ ਦੇ ਵਿੱਚ ਰਹਿੰਦੇ ਹੋ, ਕਾਨੂੰਨੀ ਤੌਰ ਤੇ ਠੀਕ ਕੀ ਹੈ, ਗਲਤ ਕੀ ਹੈ, ਪਰ ਜਿਹੜਾ ਇਹ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਪਰੋਸਿਆ ਜਾ ਰਿਹਾ, ਠੀਕ ਕਰਨ ਦੇ ਬਹਾਨੇ ਜਾਂ ਹੋਰ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਇਸ ਦੇ ਵਿੱਚ ਸੱਚਾਈ ਕਿੰਨੀ ਹੈ ਔਰ ਝੂਠ ਕਿੰਨਾ ਹੈ?
ਇਹਦੀ ਸੱਚਾਈ, ਝੂਠ ਜਾਂ ਸਚਿਆਰ, ਜੇ ਇਸ ਚੀਜ਼ ਨੂੰ ਵੇਖਿਆ ਜਾਏ ਤੇ ਇਹਨਾਂ ਦੇ ਕੁਝ ਨਹੀਂ ਅਖਤਿਆਰ। ਕਿਉਂ ਨਹੀਂ ਅਖਤਿਆਰ? ਕਿਉਂਕਿ ਇਹਨਾਂ ਦੇ ਪੱਲੇ ਕੱਖ ਨਹੀਂ। ਜੇ ਇਹਨਾਂ ਦੇ ਪੱਲੇ ਹੈਗਾ ਤੇ ਮੈਂ ਪਾਸਟਰਾਂ ਨੂੰ, ਮੈਂ ਤਾਂ ਕੀ ਕਈਆਂ ਨੇ ਚੈਲੰਜ ਕੀਤਾ ਵੀ ਜਿਹੜਾ ਤੁਹਾਡਾ ਪੋਪ ਪਿਛਲੇ ਚਾਰ ਸਾਲ ਤੋਂ ਬੈੱਡ ਤੇ ਪਿਆ ਹੈ, ਉਹਨੂੰ ਜਾ ਕੇ ਸਾਰੇ ਚਮਤਕਾਰ ਕਰਕੇ ਠੀਕ ਕਰਾਓ। ਉੱਥੇ ਨਹੀਂ ਜਾਂਦੇ। ਤੇ ਇਸ ਲੋਕਾਂ ਨੂੰ ਗੁੰਮਰਾਹ ਕਿਉਂ ਕੀਤਾ ਜਾ ਰਿਹਾ? ਤਿੰਨ ਚੀਜ਼ਾਂ ਦੀ ਵਜ੍ਹਾ ਕਰਕੇ। ਲੋਕਾਂ ਦੀ ਭੀੜ ਹੋਏਗੀ, ਇਕੱਠ ਹੋਏਗਾ, ਪੈਸੇ ਆਉਣਗੇ ਤੇ ਅਸੀਂ ਅਖੌਤੀ ਗੁਰੂ ਬਣ ਕੇ ਬਹਿ ਜਾਵਾਂਗੇ। ਇਹ ਈਸਾਈਆਂ ਵਿੱਚ ਹੀ ਨਹੀਂ, ਇਹ ਹਿੰਦੂਆਂ ਤੇ ਸਿੱਖਾਂ ਦੇ ਵਿੱਚ ਵੀ ਕੁਝ ਲੋਕ ਐਸੇ ਆ ਵੜੇ ਨੇ ਜਿਹੜੇ ਇਸ ਪ੍ਰਚਲਨ ਨੂੰ ਅੱਗੇ ਵਧਾਉਣ ਦਾ ਯਤਨ ਕਰ ਰਹੇ ਨੇ। ਤੇ ਜੇ ਮੈਂ ਕਿਤੇ ਹੋਰ ਵੀ ਗੱਲ ਕਰਾਂ ਤੇ ਦੁਨੀਆ ਦਾ ਕੋਈ ਕੋਨਾ ਐਸਾ ਨਹੀਂ ਜਿੱਥੇ ਇਹ ਪਖੰਡਵਾਦ ਜਿਹੜਾ ਪ੍ਰਚੰਡ ਹੋ ਕੇ ਅੱਗੇ ਨਹੀਂ ਚੱਲ ਰਿਹਾ। ਹੁਣ ਤੁਸੀਂ ਦੇਖੋ, ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਹੈ। ਤੁਸੀਂ ਪਾਸਟਰਾਂ ਦੇ ਨੁਕਤਾ ਨਿਗਾਹ ਤੋਂ ਗੱਲ ਕੀਤੀ ਹੈ, ਉਹਨਾਂ ਪਾਸਟਰਾਂ ਨੇ ਭੋਲੇ ਭਾਲੇ ਲੋਕਾਂ ਨੂੰ ਫੁਸਲਾਉਣ ਦਾ ਯਤਨ ਕੀਤਾ। ਉਹਨਾਂ ਨੂੰ ਕਈਆਂ ਨੇ ਚੈਲੰਜ ਵੀ ਕੀਤਾ ਵੀ ਆਪਣਾ ਪੋਪ ਹੀ ਠੀਕ ਕਰ ਲਓ ਜਿਹੜਾ ਪਿਛਲੇ ਚਾਰ ਸਾਲ ਤੋਂ ਮੰਜੇ ਤੇ ਪਿਆ, ਉੱਥੇ ਜਾ ਕੇ ਕੋਈ ਚਮਤਕਾਰ ਦਿਖਾ ਲਓ। ਕਿਸੇ ਦੀ ਜ਼ਰੂਰਤ ਨਹੀਂ ਹੋਈ ਇਸ ਚੈਲੰਜ ਨੂੰ ਅਕਸੈਪਟ ਕਰ ਲਵੇ।
ਪਰ ਜਿਹੜਾ ਪ੍ਰਤੱਖ ਰੂਪ ਦੇ ਵਿੱਚ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਹੈ, ਫਿਰ ਕੀ ਉਹ ਝੂਠ ਹੈ? ਕੀ ਉਹ ਸੱਚ ਦੇ ਨੇੜੇ ਨਹੀਂ? ਕਿਉਂਕਿ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਿਹੜੇ ਆਪਣੀ ਵਲਗਨ ਦੇ ਵਿੱਚ ਲੋਕਾਂ ਨੂੰ ਸੱਦਿਆ ਜਾਂਦਾ, ਖਾਸ ਕਰਕੇ ਗਰੀਬ ਤਬਕਾ ਉੱਥੇ ਜਾਂਦਾ ਹੈ, ਜਿਹੜਾ ਜਿਹੜਾ ਜਿਵੇਂ ਜਿਵੇਂ ਅੰਗਹੀਣ ਹੈ ਉਹ ਵੀ ਠੀਕ ਹੁੰਦਾ ਦਿਖਾਈ ਦਿੰਦਾ ਉਹਦੇ ਤੇ।
ਇੱਥੇ ਮੈਂ ਤੁਹਾਨੂੰ ਇੱਕ ਗੱਲ ਸਾਫ਼ ਤੇ ਸਪਸ਼ਟ ਦੱਸ ਦਿੰਦਾ। ਮੈਂ ਆਪਣੇ YouTube channel ਤੇ ਵੀਡੀਓ ਪਾਈ ਸੀ ਕੁਝ ਦਿਨ ਪਹਿਲੇ, ਜਿਹਦੇ ਵਿੱਚ ਲਾਈਵ ਚੈਨਲ ਦੇ ਵਿੱਚ ਆ ਕੇ ਪੋਪ ਨੇ, ਹਿੰਦੂ ਧਰਮ ਗੁਰੂ ਨੇ ਤੇ ਇੱਕ ਮੈਡੀਕਲ ਦੇ ਡਾਕਟਰ ਨੇ ਤੇ ਇੱਕ ਸਰਦਾਰ ਜੀ ਸੀਗੇ ਜਿਹੜੇ ਇਸ ਕਲਾ ਨੂੰ ਜਾਣਦੇ ਸੀ, ਸਮਝਦੇ ਸੀ। ਉਹਨਾਂ ਨੇ ਇਸ ਪਖੰਡਵਾਦ ਦਾ ਜਿਹੜਾ ਪਰਤਾਂ ਉਧੇੜੀਆਂ, ਉਹਦੇ ਵਿੱਚ ਉਹਨਾਂ ਨੇ ਕੀ ਕੀਤਾ, ਇੱਕੋ ਚੀਜ਼ ਕਹੀ ਹੈ। ਪਾਰਸੀ ਗੁਰੂ ਨੇ ਸਾਫ਼ ਤੇ ਸਪਸ਼ਟ ਤੌਰ ਤੇ ਕਹਿ ਦਿੱਤਾ, ਜੇ ਇਹਨਾਂ ਕੋਲ ਇੰਨਾ ਕੁਛ ਹੀ ਹੈ ਤੇ ਪੋਪ ਸਾਹਿਬ ਨੂੰ ਠੀਕ ਕਰ ਦੇਣ। ਪਾਰਸੀ ਪੋਪ ਕਹਿ ਰਿਹਾ ਜਾਂ ਜਿਹੜਾ ਵੀ ਇਹ ਪਾਦਰੀ ਆਇਆ ਹੈ ਉਸ ਚੈਨਲ ਤੇ, ਉਹ ਗੱਲ ਕਹਿ ਰਿਹਾ। ਹਿੰਦੂ ਗੁਰੂ ਨੇ ਵੀ ਇਹੀ ਗੱਲ ਕਹੀ ਤੇ ਡਾਕਟਰ ਸਾਹਿਬ ਨੇ ਵੀ ਇਹ ਗੱਲ ਕਹੀ। ਤੇ ਇੱਕ ਉੱਥੇ ਸਰਦਾਰ ਜੀ ਆਏ ਸੀਗੇ, ਉਹਨਾਂ ਨੇ ਕਿਹਾ ਇਹ ਜੋ ਚੀਜ਼ ਹੈ, ਜੋ ਪਖੰਡਵਾਦ ਦਾ ਪ੍ਰਚਲਨ ਹੋ ਰਿਹਾ, ਮੈਂ ਤੁਹਾਨੂੰ ਇੱਥੇ ਕਰਕੇ ਦਿਖਾ ਦਿੰਦਾ ਲਾਈਵ।
ਮੇਰੇ ਕੋਲ ਕੋਈ ਸ਼ਕਤੀ ਨਹੀਂ, ਕੋਈ ਕੁਛ ਨਹੀਂ, ਲੇਕਿਨ ਮੈਂ ਅਜਿਹਾ ਕੰਮ ਕਰਕੇ ਦਿਖਾ ਦਾਂਗਾ। ਔਰ ਉਹਨਾਂ ਨੇ ਉਸੇ ਤਰ੍ਹਾਂ ਹੀ ਆਡੀਅੰਸ ਨੂੰ ਕਿਹਾ ਵੀ ਤੁਸੀਂ ਖੜੇ ਹੋ ਜਾਓ, ਤੇ ਉਹਨਾਂ ਨੇ ਉਹਨਾਂ ਦੇ ਹੱਥ ਇਦਾਂ ਇਦਾਂ ਹਿਲਦੇ ਦਿਖਾਤੇ। ਉਹਨਾਂ ਨੇ ਕਿਹਾ ਜੀ ਸਾਡੇ ਹੱਥ ਕੰਟਰੋਲ ਹੀ ਨਹੀਂ ਹੈਗੇ, ਜਿਹੜੇ ਵੀ ਉੱਥੇ ਸੀਗੇ ਆਡੀਅੰਸ ਦੇ ਵਿੱਚ। ਇਸ ਤਰ੍ਹਾਂ ਦੇ ਉਹਨਾਂ ਨੇ ਕਈ ਹੋਰ ਕੰਮ ਦਿਖਾਤੇ ਤੇ ਅਖੀਰ ਤੇ ਉਹਨਾਂ ਦੇ ਉੱਤੇ ਇੱਕ ਇਹ ਗੱਲ ਆਈ ਕਿ ਸਿਰਫ ਤੁਹਾਨੂੰ ਚੋਲਾ ਪਹਿਨਣਾ ਜਿਹੜਾ ਨਾ ਉਹ ਰਹਿ ਗਿਆ, ਬਾਕੀ ਸਾਰਾ ਕੁਝ ਹੈਗਾ ਤੁਹਾਡੇ ਕੋਲ। ਜੇ ਇੱਕ ਸਰਦਾਰ ਜੀ ਨੇ ਇਸ ਪਖੰਡਵਾਦ ਨੂੰ ਉਘਾੜਨ ਦਾ ਯਤਨ ਕੀਤਾ ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਅੱਗੇ ਕਦੀ ਬਾਬੇ ਨਹੀਂ ਸੀ ਹੁੰਦੇ, ਹੁਣ ਇੱਟ ਪੁੱਟਣ ਦੀ ਜ਼ਰੂਰਤ ਨਹੀਂ, ਇੱਟ ਦੇ ਉੱਤੇ ਹੀ ਪੰਦਰਾਂ ਵੀਹ ਬਾਬੇ ਬੈਠੇ ਨੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਉਹਨਾਂ ਦਾ ਇਹ ਹੈ, ਗੁਰੂ ਨਾਨਕ ਸਾਹਿਬ ਨੇ ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲੋਂ ਸਾਫ਼ ਤੇ ਸਪਸ਼ਟ ਤੌਰ ਤੇ ਕਹਿ ਦਿੱਤਾ ਸੀ, ਵਾਇਨ ਚੇਲੇ ਨੱਚਣ ਗੁਰ ਪੈਰ ਹਲਾਇਨ ਫੇਰਨ ਸਿਰ, ਓਡੇ ਓਡੇ ਰਾਵਾ ਝਾਟੇ ਪਾਵੇ। ਰਾਵੇ ਮੀਨਸ ਵੀ ਜਦੋਂ ਨੱਚਣਗੇ ਤੇ ਧੂੜ ਉੱਡੇਗੀ ਤੇ ਉਹਨਾਂ ਦੇ ਸਿਰ 'ਚ ਆਪੇ ਹੀ ਪੈਣੀ ਹੈ। ਵੇਖੇ ਲੋਕ ਹਸੇ ਕਰ ਜਾਵੇ, ਰੋਟੀਆਂ ਕਾਰਨ ਪੂਰੇ ਤਾਲ। ਜਿਹਨੂੰ ਰੋਜ਼ਗਾਰ ਨਹੀਂ ਮਿਲਦਾ, ਜਿਹਨੂੰ ਕੁਛ ਨਹੀਂ ਮਿਲਦਾ, ਤੁਸੀਂ ਦੇਖੋ ਜਿਹੜੇ ਬਾਬੇ ਬਣੇ ਫਿਰਦੇ ਨੇ ਉਹਦੇ ਵਿੱਚ ਕਿੰਨੇ ਡਿਸਮਿਸਡ EMPLOYEE ਨੇ। ਮੈਂ ਇੱਥੇ ਕਿਸੇ ਦਾ ਨਾਂ ਨਹੀਂ ਲੈ ਰਿਹਾ, ਲੇਕਿਨ ਤੁਹਾਡੀ ਜਿਹੜੀ ਸੂਝਵਾਨ ਜਿਹੜੀ ਦਰਸ਼ਕਾਂ ਦੀ ਇੱਕ ਤਾਕਤ ਹੈ ਉਹ ਇਸ ਸਾਰੀ ਚੀਜ਼ ਨੂੰ ਸਮਝਦੀ ਹੈ, ਸੋਚਦੀ ਹੈ। ਨਾਮ ਵੀ ਲਿਆ ਜਾ ਸਕਦਾ, ਕੋਈ ਗਲਤ ਗੱਲ ਨਹੀਂ। ਡਿਸਮਿਸ EMPLOYEE ਜਿਹੜੇ ਨੇ ਉਹ ਕਹਿੰਦੇ ਤੀਹ ਸਾਲ ਦੀ ਨੌਕਰੀ ਕਰਕੇ ਤੀਹ ਲੱਖ ਰੁਪਈਆ ਮਿਲਣਾ ਸੀ ਇੱਥੇ ਤੇ ਤੀਹ ਲੱਖ ਰੋਜ਼ ਦਾ ਆ ਜਾਂਦਾ। ਜਿਹੜਾ ਪਖੰਡਵਾਦ ਅਸੀਂ ਕਰਦੇ ਹਾਂ, ਜਾਇਦਾਦਾਂ ਪਿੱਛੇ ਦੌੜ ਲੱਗੀ ਹੋਈ ਏ। ਜਿਹੜੀਆਂ ਕ੍ਰਿਸਚਨ ਜਾਇਦਾਦਾਂ ਨੇ ਉਹਨਾਂ ਨੂੰ ਵੇਚਿਆ ਜਾ ਰਿਹਾ, ਧੜਾ ਧੜ ਵੇਚਿਆ ਜਾ ਰਿਹਾ, ਔਰ ਭੋਲੇ ਭਾਲੇ ਲੋਕ ਇਸ ਚੀਜ਼ ਨੂੰ ਸਮਝ ਨਹੀਂ ਰਹੇ। ਔਰ ਜਿਹੜੇ ਲੋਕ ਇਸ ਦਾ ਸੰਚਾਲਨ ਕਰ ਰਹੇ ਨੇ, ਪਾਸਟਰ ਬਣੇ ਫਿਰਦੇ ਨੇ, ਉਹ ਅਯਾਸ਼ੀ ਦੇ ਅੱਡੇ ਨੇ। ਮਾਫ ਕਰਨਾ ਮੈਂ ਇਹ ਗੱਲ ਕਹਿ ਰਿਹਾ। ਮੇਰੇ ਕੋਲ ਇਹਨਾਂ ਦੇ ਕੇਸ ਆਉਂਦੇ ਨੇ, ਪ੍ਰਾਪਰਟੀਆਂ ਦੇ ਕੇਸ ਨੇ, ਵਕੀਲ ਨੂੰ ਫੀਸ ਦੇਣ ਲਈ ਪੈਸੇ ਨਹੀਂ ਹੁੰਦੇ ਤੇ ਅਯਾਸ਼ੀ ਲਈ ਆਪਣੀ ਪੈਸੇ ਨੇ ਇਹਨਾਂ ਕੋਲ।
ਇਸ ਤਰ੍ਹਾਂ ਦਾ ਤਜਰਬਾ ਪਹਿਲੀ ਵਾਰੀ ਤੁਹਾਡੇ ਸਾਹਮਣੇ ਕਦੋਂ ਆਇਆ? ਕੇਸ ਆਉਂਦਾ ਜਦੋਂ ਕੀ ਦੱਸਿਆ ਗਿਆ ਤੁਹਾਨੂੰ, ਕੀ ਪਤਾ ਲੱਗਿਆ ਅੰਦਰ ਦਾ?
ਇਹੀ ਪਖੰਡਵਾਦ ਦੀ ਗੱਲ ਮੇਰੇ ਨਾਲ ਕੀਤੀ ਗਈ। ਮੈਂ ਕਿਹਾ ਜੀ ਜਿਹੜੇ ਕੰਮ ਲਈ ਤੁਸੀਂ ਆਏ ਹੋ ਉਹ ਕਰੋ, ਮੈਨੂੰ ਇਸ ਪਖੰਡਵਾਦ ਨਾਲ ਜਾਓ, ਮੈਂ ਤੁਹਾਨੂੰ ਭਲੀ ਭਾਂਤ ਜਾਣੂਗਾ। ਕੰਮ ਕਰਾਉਣਾ ਤੇ ਕਰਾਓ, ਨਹੀਂ ਤੇ ਇੱਥੋਂ ਜਾਓ। ਤੁਹਾਨੂੰ ਵਕੀਲਾਂ ਦੀ ਕਮੀ ਨਹੀਂ, ਮੈਨੂੰ ਸਾਈਲਾਂ ਦੀ ਕਮੀ ਕੋਈ ਨਹੀਂ। ਜਿਹੜਾ ਮੇਰੀ ਫੀਸ ਨਹੀਂ ਦੇ ਸਕਦਾ ਉਹ ਇਸ ਪਖੰਡਵਾਦ ਦੇ ਵਿੱਚੋਂ ਜੋ ਉਹਨਾਂ ਨੇ ਲੁੱਟਮਾਰ ਲੁੱਟ ਖਸੁੱਟ ਕੀਤੀ ਹੈ, ਉਹਨਾਂ ਨੇ ਕਿਹੜਾ ਪੱਲਿਓਂ ਦੇਣੀ ਹੈ?
ਜਿਵੇਂ ਤੁਸੀਂ ਸ਼ੁਰੂ 'ਚ ਵੀ ਗੱਲ ਕਹੀ ਵੀ ਧਰਮ ਕੋਈ ਵੀ ਹੋਵੇ, ਜਿਹੜਾ ਵੀ ਅਖੌਤੀ ਬਾਬਾ ਬਣ ਕੇ ਵਿੱਚ ਆ ਗਿਆ ਧਰਮ ਦੇ, ਜਾਂ ਜਿਹੜਾ ਧਰਮ ਜਾਂ ਗੁਰੂ ਗ੍ਰੰਥ ਸਾਹਿਬ ਨੇ ਜਾਂ ਕੋਈ ਹੋਰ ਧਾਰਮਿਕ ਗ੍ਰੰਥ ਹੈ, ਉਹ ਸਾਨੂੰ ਜਿੱਥੇ ਰਾਹ ਤੇ ਚੱਲਣ ਦੀ ਗੱਲ ਹੀ ਨਹੀਂ ਦੱਸ ਰਿਹਾ, ਸਾਨੂੰ ਉਸ ਤੋਂ ਉਲਟ ਤੋਰਿਆ ਜਾ ਰਿਹਾ। ਉਸ ਦੇ ਮਕਸਦ ਫਿਰ ਇੱਕੋ ਪੈਸਾ ਹੈ, ਲਾਲਚ ਹੈ ਉਸ ਦੇ ਪਿੱਛੇ, ਜਾਂ ਹੋਰ ਵੀ ਵਜ੍ਹਾ ਹੋ ਸਕਦੀ?
ਕਈ ਸੰਸਥਾਨ ਐਸੇ ਨੇ ਜਿਹੜੇ ਗੁਰਬਾਣੀ ਦੀ ਓਟ ਲੈ ਕੇ ਜਿਹੜੇ ਆਪਣੀ ਦੁਕਾਨ ਚਲਾ ਰਹੇ ਨੇ, ਔਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਤੇ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਸੌ ਸਾਲ ਤੋਂ ਉੱਤੇ ਦੀ ਉਮਰ ਪੂਰੀ ਕਰ ਚੁੱਕੇ ਨੇ, ਉਹ ਚੁੱਪ ਕਿਉਂ ਨੇ? ਪਹਿਲਾ ਸਵਾਲ ਤਾਂ ਇਹਨਾਂ ਤੇ ਆ। ਦੂਜੀ ਚੀਜ਼ ਇਹ ਹੈ, ਮੈਂ ਇੱਕ ਬਾਬੇ ਦੀ ਗੱਲ ਦੱਸਣ ਲੱਗਿਆ, ਉਹ ਕਹਿੰਦਾ ਜੀ ਮੈਂ ਬਾਬਾ ਤਾਂ ਬਣ ਗਿਆ, ਇੱਕ ਸਰਦਾਰ ਜੀ ਨੂੰ ਕਹੀ ਉਹਨੇ ਇਹ ਗੱਲ, ਤੁਸੀਂ ਅਸਰ ਰਸੂਖ ਵਾਲੇ ਉਹ ਏਰੀਆ ਵਿੱਚ ਤੁਹਾਡਾ ਬੜਾ ਅਸਰ ਰਸੂਖ ਹੈ, ਤੁਹਾਡੇ ਕੋਲ ਬੜੇ ਲੋਕ ਆਉਂਦੇ ਨੇ ਕੰਮ ਕਰਨ ਲਈ, ਕਰਾਉਣ ਲਈ, ਕਦੀ ਕਦੀ ਤੁਸੀਂ ਸਾਡੇ ਡੇਰੇ ਤੇ ਵੀ ਚੱਕਰ ਲਾ ਜਿਆ ਕਰੋ। ਉਹਨਾਂ ਨੇ ਕਿਹਾ ਵੀ ਤੁਹਾਡੇ ਡੇਰੇ ਤੇ ਚੱਕਰ ਮੈਂ ਕਿਉਂ ਲਾਵਾਂ? ਉਹ ਕਹਿੰਦੇ ਜੀ ਤੁਹਾਡੇ ਆਉਣ ਨਾਲ ਇਹ ਸਿਗਨਲ ਜਾਏਗਾ ਲੋਕਾਂ ਦੇ ਵਿੱਚ ਵੀ ਜੇ ਏਡਾ ਵੱਡਾ ਸਰਦਾਰ ਜਾਂਦਾ ਹੈ ਤੇ ਬਾਬੇ ਦੇ ਪੱਲੇ ਜ਼ਰੂਰ ਕੁਝ ਹੋਏਗਾ।
ਅੱਛਾ,
ਇਹ ਰਿਐਲਿਟੀ 'ਚ ਹੈ ਇਹ ਗੱਲ। ਤੇ ਕਈ ਬਾਬੇ ਇਸ ਵੇਲੇ ਜਿਹੜੇ ਜੇਲ੍ਹ ਵਿੱਚ ਹੈ, ਉਹ ਆਪਣੀ ਕਰਾਮਾਤ ਕਿਉਂ ਨਹੀਂ ਦਿਖਾਉਂਦੇ?
ਕਿ ਜੇਲ੍ਹ ਤੋਂ ਬਾਹਰ ਹੀ ਆ ਜਾਣ।
ਵੀ ਜੇਲ੍ਹ ਤੋਂ ਬਾਹਰ ਹੀ ਆ ਜਾਣ, ਇੰਨਾ ਹੀ ਕੰਮ ਕਰ ਲੈਣ।
ਹੂੰ।
ਲੇਕਿਨ ਸਾਡੀ ਜਿਹੜੀ ਸੋਚ ਹੈ ਉਹ ਇੰਨੀ ਕੁ ਮਾਨਸਿਕਤਾ ਨੂੰ ਬਿਮਾਰ ਹੋ ਗਈ ਹੈ ਉਹਦੀ ਕਿ ਗੁਰਬਾਣੀ ਤੋਂ ਜੋ ਇਹਨਾਂ ਨੂੰ ਮਿਲਦਾ ਹੈ, ਗੁਰੂ ਦੀ ਬਾਣੀ ਤੋਂ ਮਿਲਦਾ, ਗੁਰੂ ਦਿੰਦਾ, ਲੈਂਦਾ ਨਹੀਂ। ਇਹ ਜਿੰਨੇ ਬਾਬੇ ਆ ਲੈਂਦੇ ਆ, ਦਿੰਦੇ ਕੱਖ ਨਹੀਂ। ਇਹਨਾਂ 'ਚ ਇਹ ਫਰਕ ਹੈ ਤੇ ਗੁਰਬਾਣੀ 'ਚ ਇਹ ਫਰਕ ਹੈ, ਉਹ ਦਿੰਦੀ ਹੈ।
ਜਿਹੜੇ ਮੁੱਦੇ ਤੇ ਅਸੀਂ ਗੱਲ ਕਰ ਰਹੇ ਹਾਂ, ਬਹੁਤੀ ਵਾਰੀ ਲੋਕ ਇਸ ਕਰਕੇ ਕਿੰਤੂ ਪਰੰਤੂ ਨਹੀਂ ਕਰਦੇ, ਡਰਦੇ ਆ। ਕੁਝ ਨੂੰ ਕਾਨੂੰਨ ਦੀ ਨਜ਼ਰ ਨਾਲ ਡਰਾ ਲਿਆ ਜਾਂਦਾ ਹੈ, ਹਾਲਾਂਕਿ ਕਾਨੂੰਨ ਇਹ ਨਹੀਂ ਕਹਿੰਦਾ ਕਿ ਤੁਸੀਂ ਬੋਲਣਾ ਹੀ ਬੰਦ ਕਰ ਦਿਓ। ਕਈ ਇਸ ਕਰਕੇ ਚੁੱਪ ਕਰ ਜਾਂਦੇ ਆ ਕਿ ਆਪਾਂ ਕੀ ਲੈਣਾ, ਛੱਡੋ ਪਰਾਂ। ਪਰ ਬੋਲਣਾ ਕਿਉਂ ਜ਼ਰੂਰੀ ਹੈ ਇਸ ਮੁੱਦੇ ਤੇ, ਸਵਾਲ ਖੜੇ ਕਰਨੇ ਕਿਉਂ ਜ਼ਰੂਰੀ ਹੈ?
ਗੁਰੂ ਨਾਨਕ ਸਾਹਿਬ ਨੇ ਉਸ ਵੇਲੇ ਪਖੰਡਵਾਦ ਦਾ, ਆ ਜਿਹੜਾ ਪਖੰਡਵਾਦ ਹੁਣ ਚੱਲ ਰਿਹਾ, ਉਦੋਂ ਵੀ ਪ੍ਰਚ- ਪ੍ਰਚਲਨ ਸੀ ਇਹਦਾ, ਉਹਦਾ ਜਿਹੜਾ ਖੰਡਨ ਕਿਉਂ ਕੀਤਾ, ਕਿਸ ਵਜ੍ਹਾ ਕਰਕੇ ਕੀਤਾ? ਜਨੇਊ ਵਾਲੀ ਗੱਲ ਸਾਰਿਆਂ ਨੂੰ ਪਤਾ ਹੋਣੀ ਹੈ। ਇਹ ਜਨੇਊ ਜੀ ਕਾ ਹੈ ਤਾਂ ਪਾਂਦੇ ਘੱਟ, ਨਾ ਇਹ ਉਤਰੇ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ। ਨਾਲ ਜਾਵੇ ਮੇਰੇ, ਇੱਥੇ ਜਲਣਾ ਨਹੀਂ ਚਾਹੀਦਾ। ਗੁਰੂ ਸਾਹਿਬ ਨੇ ਕਈਆਂ ਨੂੰ, ਕਾਰੂ ਵਰਗੇ ਬਾਦਸ਼ਾਹ ਨੂੰ ਵੀ ਸਿੱਖਿਆ ਦਿੱਤੀ ਬਈ ਤੂੰ ਲੋਕਾਂ ਦਾ ਪੈਸਾ ਇਕੱਠਾ ਕਰ ਰਿਹਾ ਕਾਹਦੇ ਲਈ, ਕਿਉਂ ਇਹਨਾਂ ਦੀ ਲੁੱਟ ਖਸੁੱਟ ਕਰ ਰਿਹਾ, ਕਿਉਂ ਇਹਨਾਂ ਨੂੰ ਰੋਟੀ ਪਾਣੀ ਨਹੀਂ ਖਾਣ ਦਿੰਦਾ, ਕਿਉਂ ਇਹਨਾਂ ਨੂੰ ਤੂੰ ਰਹਿਣ ਨਹੀਂ ਦਿੰਦਾ।
ਉਹਨਾਂ ਨੇ ਉਹਨੂੰ ਕਿਵੇਂ ਦਿੱਤੀ? ਉਹਨਾਂ ਨੇ ਜਦੋਂ ਗਿਆ ਮਹਿਲ ਤੇ, ਤੇ ਉਹ ਦਰਬਾਨ ਕਹਿੰਦੇ ਵੀ ਫਕੀਰ ਆਇਆ ਜੀ ਇੱਕ। ਕਹਿੰਦੇ ਫਕੀਰ ਤਾਂ ਮੰਗਣ ਆਉਂਦੇ, ਮੈਂ ਨਹੀਂ ਮਿਲਣਾ। ਉਹ ਕਹਿੰਦੇ ਮੰਗਣ ਵਾਲਾ ਫਕੀਰ ਨਹੀਂ, ਇਹ ਦੇਣ ਵਾਲਾ ਫਕੀਰ ਹੈ। ਫਟਾਫਟ ਭੱਜਿਆ ਆਇਆ, ਲਾਲਚ ਸੀ ਨਾ। ਜਦੋਂ ਉਹ ਭੱਜਿਆ ਆਇਆ ਤੇ ਗੁਰੂ ਸਾਹਿਬ ਉੱਥੇ ਘੜੇ ਦੀਆਂ ਜਿਹੜੀਆਂ ਠੀਕਰੀਆਂ ਹੁੰਦੀਆਂ ਉੱਥੇ ਪਈਆਂ ਸਨ, ਉਹ ਇਕੱਠੀਆਂ ਕਰ ਰਹੇ ਸਨ। ਬਾਦਸ਼ਾਹ ਨੇ ਪੁੱਛਿਆ ਵੀ ਮਹਾਤਮਾ ਜੀ, ਤੁਸੀਂ ਇੱਥੇ ਆਏ ਹੋ ਤੇ ਤੁਸੀਂ ਇਹ ਠੀਕਰੀਆਂ ਇਕੱਠੀਆਂ ਕਰ ਰਹੇ ਹੋ। ਕਹਿੰਦੇ ਤੂੰ ਇੰਨੀ ਧਨ ਦੌਲਤ ਇਕੱਠੀ ਕੀਤੀ ਹੈ, ਮੁਰਦੇ ਦੇ ਮੂੰਹ ਵਿੱਚੋਂ ਵੀ ਤੂੰ ਪੈਸਾ ਕੱਢ ਲਿਆ, ਜਿਹੜਾ ਉਸ ਵੇਲੇ ਉੱਥੇ ਦਾ ਰਿਵਾਜ ਸੀ, ਮੁਰਦਾ ਜਿਹੜਾ ਹੁੰਦਾ ਸੀ ਜਿਹਨੂੰ ਦਫਨ ਕੀਤਾ ਜਾਂਦਾ ਸੀ, ਉਹਦੀ ਵੀ ਮੂੰਹ ਦੇ ਵਿੱਚ ਕੋਈ ਨਾ ਕੋਈ ਉਸ ਵੇਲੇ ਦੀ ਕਰੰਸੀ, ਸਿੱਕਾ ਕੁਛ ਵੀ ਇਹ ਰੱਖਿਆ ਜਾਂਦਾ ਸੀ, ਵੀ ਤੂੰ ਉਹ ਵੀ ਨਹੀਂ ਛੱਡੇ। ਕਹਿੰਦਾ ਮੈਂ ਦੁਨੀਆ ਦਾ ਸਭ ਤੋਂ ਅਮੀਰ ਬਣਨਾ ਚਾਹੁੰਦਾ। ਉਹ ਕਹਿੰਦੇ ਇੱਦਾਂ ਇਹ ਠੀਕਰੀਆਂ ਇਕੱਠੀਆਂ ਕੀਤੀਆਂ ਤੇ ਤੂੰ ਇਹ ਲੈ ਜਾਈਂ, ਸਾਨੂੰ ਅਗਲੇ ਜਨਮ ਵੀ ਦੇ ਦੇਈਂ। ਉਹ ਕਹਿੰਦਾ ਜੀ ਇਹ ਤਾਂ ਕਦੀ ਦੇਖਿਆ ਨਹੀਂ ਕਿ ਕੋਈ ਬੰਦਾ ਜਿਹੜਾ ਧਨ ਦੌਲਤ ਇਕੱਠੀ ਕਰਕੇ ਨਾਲ ਲੈ ਜੇ। ਕਹਿੰਦੇ ਫਿਰ ਤੂੰ ਕਿਉਂ ਕਰਦਾ ਪਿਆ ਇਕੱਠੀ? ਇਹ ਬਾਬਿਆਂ ਨੂੰ ਘਰੋਂ ਦੀ ਜਿਹੜੀ ਗੱਲ ਹੈ ਨਾ ਸਮਝ ਨਹੀਂ ਲੱਗੀ, ਤੇ ਸਾਡੀ ਐਸ ਜੀ ਪੀ ਸੀ ਤੇ ਅਕਾਲੀ ਦਲ ਵੀ ਨਹੀਂ ਸਮਝਾ ਸਕਿਆ, ਕਿਉਂਕਿ ਉਹ ਆਪ ਇਸ ਗੱਲ ਦੇ ਉੱਤੇ ਕਿਉਂ ਅੱਖਾਂ ਮੀਟ ਕੇ ਬੈਠੇ ਨੇ ਕਿਸੇ ਨੂੰ ਕੋਈ ਪਤਾ ਨਹੀਂ। ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਜਿੰਨੇ ਵੀ ਬਾਬੇ ਨੇ ਉਹਨਾਂ ਕੋਲ ਵੱਡੇ ਵੱਡੇ ਆਫੀਸਰ, ਮੈਨੂੰ ਇਹ ਕਹਿਣ ਵਿੱਚ ਕੋਈ ਡਰ ਨਹੀਂ, ਕੋਈ ਸੰਕੋਚ ਨਹੀਂ, ਸਾਡੇ ਜੁਡੀਸ਼ੀਅਲ ਆਫੀਸਰ ਵੀ ਜਾਂਦੇ ਨੇ ਉਹਨਾਂ ਕੋਲ। ਤੇ ਉੱਥੇ ਜਿਹੜਾ ਕੋਈ ਮਾਤੜ ਸਾਥੀ ਜਾਂ ਕੋਈ ਜਾਂਦਾ, ਉਹ ਕਹਿੰਦਾ ਬਾਬਾ ਜੀ ਮੇਰੀ ਨਾ ਇਹ ਪ੍ਰਮੋਸ਼ਨ ਹੈ ਰੁਕੀ ਹੋਈ ਤੇ ਤੁਸੀਂ ਕਰਵਾ ਦਿਓ। ਕਿੱਥੇ ਲੱਗਾ ਹੋਇਆ ਉਹਨੇ ਪੁੱਛ ਲੈਣਾ, ਬਾਬੇ ਨੇ ਨੋਟ ਕਰਾ ਲੈਣਾ ਸਾਰਾ ਕੁਛ। ਉਹਨੂੰ ਪਤਾ ਚਾਰ ਦਿਨਾਂ ਬਾਅਦ ਉੱਥੋਂ ਦੇ ਆਫੀਸਰ ਨੇ ਆਉਣਾ, ਉਹਨੂੰ ਕਿਹਾ ਕਿ ਮੈਂ ਪੂਰੀ ਕਰਾ ਦੇਣੀ ਹੈ ਗੱਲ ਤੇ ਮੇਰੀ ਬੱਲੇ ਬੱਲੇ ਹੋ ਜਾਏਗੀ, ਵੀ ਬਾਬਾ ਜੀ ਨੇ ਕਿਹਾ ਅਸੀਂ ਦੋ ਹਫ਼ਤੇ ਹੀ ਤੇਰੀ ਪ੍ਰਮੋਸ਼ਨ ਹੋ ਜਾਏਗੀ। ਹੋ ਗਈ ਹੈ,
ਤੇ ਮੂੰਹ ਮੰਗੀ ਨਾਲ ਭੇਟਾ ਚੜ੍ਹ ਜਾਣੀ।
ਨਾਲ ਮੂੰਹ ਮੰਗੀ ਭੇਟਾ ਚੜ੍ਹ ਜਾਂਦੀ ਹੈ। ਘਰ 'ਚ ਬੱਚਿਆਂ ਨੂੰ ਦੇਣ ਜਾਂ ਨਾ ਦੇਣ, ਉੱਥੇ ਬਦਾਮਾਂ ਦੀ ਬੋਰੀ ਵੀ ਦੇਣਗੇ, ਉੱਥੇ ਦੋ ਪੀਪੇ ਘਿਓ ਦੇ ਵੀ ਦੇਣਗੇ। ਔਰ ਇਸ ਦੇ ਵਿੱਚ ਸਾਰੇ ਕਾਸੇ ਦੇ ਵਿੱਚ ਮੈਂ ਇਸ ਭਾਰਤ ਦੀ ਨਾਰੀ ਜਾਤ ਤੋਂ ਮਾਫੀ ਮੰਗਦਾ ਇਹ ਗੱਲ ਕਹਿਣ ਵਿੱਚ ਕਿ ਨਾਰੀਆਂ ਸਭ ਤੋਂ ਅੱਗੇ ਨੇ। ਜਿਹੜਾ ਕਮਾ ਕੇ ਲਿਆਂਦਾ ਉਹਨੂੰ ਕੁਛ ਦੇਣ ਜਾਂ ਨਾ ਦੇਣ ਖਾਣ ਨੂੰ, ਲੇਕਿਨ ਬਾਬੇ ਨੂੰ ਪੀਪਾ ਦੇਸੀ ਘਿਓ ਦਾ ਜ਼ਰੂਰ ਪਹੁੰਚਾਉਣਾ, ਚੂਰੀ ਕੁੱਟ ਕੇ ਜ਼ਰੂਰ ਪਹੁੰਚਾਉਣੀ ਹੈ। ਇਹ ਕਿੱਡੀ ਜਿਹੜੀ ਰੁਝਾਨ ਦੀ ਗੱਲ ਹੈ। ਇੱਕ ਚੀਜ਼ ਦੇਖੋ ਤੁਸੀਂ,
ਇੱਕ ਇਹ ਵੀ ਤੇ ਵਜ੍ਹਾ ਹੋ ਸਕਦੀ ਹੈ, ਜ਼ਿਆਦਾਤਰ ਬੀਬੀਆਂ ਕੋਲ ਘਰ ਸਾਂਭਣ ਦੀ ਜ਼ਿੰਮੇਵਾਰੀ ਹੁੰਦੀ ਹੈ, ਇਸ ਕਰਕੇ ਉਹ ਮੋਹਰੀ ਇਸ ਪਾਸੇ ਵੀ ਹੋ ਜਾਂਦੀਆਂ, ਕਿਉਂਕਿ ਬੋਝ ਇਸ ਤਰ੍ਹਾਂ ਦੇ ਨੇ, ਮਾਨਸਿਕ ਤਣਾਅ ਦੇ ਵਿੱਚੋਂ ਗੁਜ਼ਰਨਾ ਪੈਂਦਾ ਕਿ ਕਿਤੋਂ ਤਾਂ ਰਿਲੀਫ ਮਿਲੇ। ਜੇ ਸਾਡੇ ਵਾਸਤੇ ਪ੍ਰਬੰਧ ਉਹੋ ਜਿਹੇ ਨਹੀਂ ਹੈ, ਮਾੜੇ ਨੇ, ਤਾਂ ਫਿਰ ਇਸ ਪਾਸੇ ਕੀ ਪਤਾ ਰਿਲੀਫ ਮਿਲ ਜੇ। ਕਈ ਇਸੇ ਚੱਕਰ ਦੇ ਵਿੱਚ ਵੀ ਵੜ ਜਾਂਦੇ ਆ ਉਸ ਪਾਸੇ।
ਮੈਂ ਕਈ ਵਾਰੀ ਇੱਥੇ ਇਹ ਗੱਲ ਦਾਅਵੇ ਨਾਲ ਕਹਿਣ ਲੱਗਿਆ ਤੁਹਾਡੇ ਚੈਨਲ ਦੇ ਥਰੂ, ਇਹ ਸੰਦੇਸ਼ ਵੀ ਹੈ ਮੇਰਾ ਬਿਮਾਰ ਮਾਨਸਿਕਤਾ ਦੇ ਵਾਸਤੇ। ਕਿਸੇ ਦੇ ਉੱਤੇ ਵੀ ਕੋਈ ਵੀ ਸੰਕਟ ਆ ਸਕਦਾ ਸੋਚ ਦਾ, ਕਿਸੇ ਵਜ੍ਹਾ ਕਰਕੇ ਵੀ। ਤੇ ਜਦੋਂ ਤੁਸੀਂ ਗੁਰਬਾਣੀ ਦੇ ਨੇੜਿਓਂ ਲੰਘਦੇ ਹੋ, ਹੋ ਕੇ ਲੰਘਦੇ ਹੋ, ਤਾਂ ਉਹਦੇ ਜਦੋਂ ਤੁਹਾਨੂੰ ਅਰਥ ਪਤਾ ਲੱਗਦੇ ਨੇ, ਉਹ ਸੰਕਟ ਦੂਰ ਹੋ ਜਾਂਦਾ। ਲੇਕਿਨ ਕਿੰਨੇ ਲੋਕ ਇਹਦੇ ਉੱਤੇ ਅਮਲ ਕਰਦੇ ਨੇ? ਕਿਉਂਕਿ ਇੱਕ ਡੇਢ ਵਜੇ ਤੇ ਉਹ ਸੌਂਦੇ ਨੇ ਰਾਤ ਨੂੰ। ਮੈਂ ਕਈ ਵਾਰੀ ਅੱਜ ਰਾਤੀ ਵੀ ਮੈਂ ਇੱਕ ਵਜੇ ਜਾਗ ਗਿਆ ਸੀ। ਚੜ੍ਹਦੀ ਕਲਾ ਟੀਵੀ ਮੈਂ ਔਨ ਕਰ ਲਿਆ ਤੇ ਉਹਦੇ ਉੱਤੇ ਗੁਰਬਾਣੀ ਆ ਰਹੀ ਸੀ ਬੰਗਲਾ ਸਾਹਿਬ ਤੋਂ। ਇਸ ਤਰ੍ਹਾਂ ਕਈ ਹੋਰ ਚੈਨਲ ਨੇ ਜਿਹੜੇ ਗੁਰਬਾਣੀ ਦਿੰਦੇ ਨੇ, ਔਰ ਤੁਹਾਡੇ ਚੈਨਲ ਦੇ ਉੱਤੇ ਵੀ ਕਈ ਵਾਰੀ ਦੇਖੀਆਂ ਇਹ ਚੀਜ਼ਾਂ ਸਾਰਾ ਕੁਝ, ਲੇਕਿਨ ਲੋਕ ਕਿੰਨਾ ਕੁ ਗੌਰ ਕਰਦੇ ਨੇ ਇਹ ਚੀਜ਼ ਦੇਖੋ ਤੁਸੀਂ। ਇੱਕ ਵਜੇ ਤੋਂ ਲੱਗ ਕੇ ਹੁਣ ਇਸ ਵੇਲੇ ਤਕਰੀਬਨ ਸਾਢੇ ਤਿੰਨ ਪੌਣੇ ਚਾਰ ਹੋ ਰਹੇ ਨੇ। ਉਸ ਮਾਲਕ ਦੀ ਆਸ਼ੀਰਵਾਦ ਨਾਲ ਤੁਰੇ ਜਾ ਰਹੇ ਹਾਂ। ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ, ਕੋਈ ਕੁਛ ਨਹੀਂ, ਕੋਈ ਥਕਾਵਟ ਨਹੀਂ। ਲੇਕਿਨ ਇੱਕ ਗੱਲ ਜ਼ਰੂਰ, ਜਦੋਂ ਤੁਸੀਂ ਉਹਦੇ ਨਾਲ ਜੁੜਦੇ ਹੋ, ਮਾਲਕ ਨੇ ਤੁਹਾਨੂੰ ਸਾਰੀ ਰਹਿਮਤ ਦਿੱਤੀ ਹੈ, ਸਾਰਾ ਕੁਝ ਦਿੱਤਾ, ਇੱਕ ਚੀਜ਼ ਨਹੀਂ ਦਿੱਤੀ। ਮੈਂ ਕਈ ਵਾਰੀ ਕਹਿੰਦਾ ਹੁੰਦਾ, ਔਰ ਕੋਈ ਜੇ ਤੁਹਾਡਾ ਸੂਝਵਾਨ ਦਰਸ਼ਕ ਇਸ ਚੀਜ਼ ਨੂੰ ਸੋਚ ਕੇ ਜਵਾਬ ਦੇਵੇ, ਉਹਦਾ ਰਿਣੀ ਹੋਵਾਂਗਾ, ਧੰਨਵਾਦੀ ਹੋਵਾਂਗਾ। ਉਹ ਕੀ ਨਹੀਂ ਦਿੱਤਾ? ਉਲਾਮਾ। ਉਹਨੇ ਉਲਾਮਾ ਨਹੀਂ ਦਿੱਤਾ। ਕਦੀ ਉਹਨੇ ਆ ਕੇ ਤੁਹਾਨੂੰ ਇਹ ਕਿਹਾ, ਉੱਠ ਓਏ, ਮੈਂ ਤੈਨੂੰ ਇੰਨਾ ਕੁਝ ਦਿੱਤਾ ਤੇ ਤੂੰ ਮੇਰੇ ਲਈ ਕੀ ਕੀਤਾ? ਤੂੰ ਮੇਰੇ ਲਈ ਰਾਮ ਰਾਮ ਵੀ ਨਹੀਂ ਕੀਤਾ, ਤੂੰ ਮੇਰੇ ਨਾਲ ਵਾਹਿਗੁਰੂ ਵਾਹਿਗੁਰੂ ਵੀ ਨਹੀਂ ਕੀਤਾ, ਤੂੰ ਮੈਨੂੰ ਯਾਦ ਵੀ ਨਹੀਂ ਕੀਤਾ, ਚਿਤਵਿਆ ਵੀ ਨਹੀਂ, ਕੁਛ ਨਹੀਂ ਕੀਤਾ। ਕਦੀ ਉਹਨੇ ਤੁਹਾਨੂੰ ਇਹ ਗੱਲ ਕਹੀ ਹੈ? ਜੇ ਕਹੀ ਹੈ ਤੇ ਦੱਸ ਦਿਓ ਮੈਨੂੰ, ਤੁਸੀਂ ਮੇਰੇ ਨਾਲ ਹੋ ਇਸ ਵੇਲੇ। ਤੁਹਾਨੂੰ ਕਦੀ ਉਲਾਂਭਾ ਆਇਆ ਇੱਦਾਂ ਦਾ? ਮੈਨੂੰ ਤਾਂ ਅਜੇ ਆਇਆ ਨਹੀਂ, ਜੇ ਤੁਹਾਨੂੰ ਆਇਆ ਤੁਸੀਂ ਦੱਸ ਦਿਓ। ਲੇਕਿਨ ਇਹ ਜਿਹੜੇ ਲੋਕ ਨੇ ਇਸ ਭੀੜ ਤੰਤਰ ਦੇ ਵਿੱਚ ਤੁਰੇ ਜਾ ਰਹੇ ਨੇ, ਅੰਨ੍ਹੇਵਾਹ ਅੰਨ੍ਹੇਵਾਹ ਤੁਰੇ ਜਾ ਰਹੇ ਨੇ।
ਫਿਰ ਇੱਕ ਸਵਾਲਾਂ ਦਾ ਸਵਾਲ, ਇਹ ਸਾਰੇ ਮਸਲੇ 'ਚ ਫਿਰ ਬਚਿਆ ਕਿਵੇਂ ਜਾਵੇ?
ਲੇਕਿਨ ਬਚਿਆ ਇਹ ਜਾਵੇ, ਤੁਹਾਨੂੰ ਕੁਦਰਤ ਨੇ ਪੰਜ ਇੰਦਰੇ ਦਿੱਤੇ ਨੇ, ਅੱਖਾਂ, ਕੰਨ, ਨੱਕ, ਮੂੰਹ ਤੇ ਦਿਮਾਗ। ਜ਼ਿਆਦਾ ਅੱਗੇ ਨਹੀਂ ਜਾ ਰਿਹਾ ਮੈਂ। ਇਹ ਤੁਹਾਨੂੰ ਮਾਰਗਦਰਸ਼ਨ ਕਰਦੇ ਨੇ। ਆਪਾਂ ਤੁਰੇ ਜਾਈਏ, ਰਸਤੇ ਹੀ ਖੱਡਾ ਆ ਜਾਵੇ, ਅੱਖਾਂ ਵੀ ਦੱਸਦੀਆਂ, ਦਿਮਾਗ 'ਚ ਵੀ ਸਿਗਨਲ ਆ ਜਾਂਦਾ ਤੇ ਕੰਨ ਵੀ ਜਿਹੜੇ ਨੇ ਉਹ ਤੁਹਾਨੂੰ ਉਸ ਦਾ ਖੜਕਾ ਧੜਕਾ ਕੁਛ ਜੋ ਵੀ ਹੋ ਰਿਹਾ ਉਹ ਦੱਸ ਦਿੰਦੇ ਨੇ। ਤੇ ਜੇ ਤੁਸੀਂ ਅੱਖਾਂ ਮੀਟ ਕੇ ਤੁਰੇ ਜਾਓ ਫਿਰ ਕੀ ਹੋਏਗਾ? ਇੱਕ ਮੇਰੀ ਮਾਂ ਮੈਨੂੰ ਇਹ ਗੱਲ ਕਿਹਾ ਕਰਦੀ ਹੁੰਦੀ ਸੀ ਕਿ ਸ਼ਿਵਜੀ ਮਹਾਰਾਜ ਤੇ ਪਾਰਵਤੀ ਬੈਠੇ ਆ, ਦੋਨੋਂ ਗੱਲਾਂ ਕਰ ਰਹੇ ਆ, ਉਹਨੇ ਇਹ ਮੈਨੂੰ ਜਦੋਂ ਗੱਲ ਸੁਣਾਈ, ਮੈਂ ਬੜਾ ਛੋਟਾ ਸੀ, ਤੇ ਉਹਨੇ ਕਿਹਾ ਪਾਰਬਤੀ ਨੇ ਵੀ ਮਹਾਰਾਜ ਤੁਹਾਡਾ ਇਹ ਭਗਤ ਹੈ, ਤੁਰਿਆ ਜਾਂਦਾ ਹੈ, ਤੇ ਤੁਸੀਂ ਇਹਨੂੰ ਦਿੰਦੇ ਕਿਉਂ ਨਹੀਂ ਕੁਝ, ਇੰਨਾ ਕੋਈ ਤੁਹਾਡੇ ਕੋਲ ਪਿਆ। ਉਹ ਕਹਿੰਦੇ ਪਾਰਬਤੀ ਇਹਦੀ ਕਿਸਮਤ ਹੀ ਨਹੀਂ ਲਿਖਿਆ, ਇਹਦੀ ਕਿਸਮਤ ਹੀ ਨਹੀਂ ਲਿਖਿਆ। ਉਹ ਕਹਿੰਦੀ ਲਿਖਿਆ ਕਿਵੇਂ ਨਹੀਂ, ਆ ਤੁਰਿਆ ਜਾਂਦਾ ਤੇ ਤੁਸੀਂ ਆਹ ਚਾਰ ਇੱਟਾਂ ਸੋਨੇ ਦੀਆਂ ਪਈਆਂ ਇਹਦੇ ਅੱਗੇ ਸੁੱਟੋ, ਆਪੇ ਚੁੱਕ ਲਏਗਾ। ਸ਼ਿਵ ਜੀ ਨੇ ਕਿਹਾ ਇਹਦੇ ਨਹੀਂ ਲਿਖਿਆ ਕਿਸਮਤ ਵਿੱਚ। ਉਹ ਕਹਿੰਦੀ ਤੂੰ ਸੁੱਟੋ ਤੇ ਸਹੀ। ਸ਼ਿਵ ਜੀ ਨੇ ਉਹਦੇ ਰਸਤੇ 'ਚ ਚਾਰ ਇੱਟਾਂ ਰੱਖਤੀਆਂ ਤੇ ਉਹ ਤੁਰਿਆ ਜਾਂਦਾ ਸੋਚ ਰਿਹਾ, ਮੈਨੂੰ ਕੁਦਰਤ ਨੇ ਇਹਨਾਂ ਅੱਖਾਂ ਨਾਲ ਦੁਨੀਆ ਦੇ ਕਿੰਨੇ ਨਜ਼ਾਰੇ ਦਿੱਤੇ ਨੇ ਦੇਖਣ ਲਈ। ਅੱਖਾਂ ਦੀ ਗੱਲ ਕੀਤੀ ਉਹਨੇ, ਤੇ ਜੇ ਮੈਂ ਅੱਖਾਂ ਬੰਦ ਕੀਤੀਆਂ ਹੋਣ ਤੇ ਚਾਰ ਭੁਆਟਣੀਆਂ ਖਾ ਕੇ ਡਿੱਗਿਆ ਹੋਵਾਂ। ਨਾਲ ਹੀ ਇਹ ਗੱਲ ਸੋਚ ਆਈ, ਅੱਖਾਂ ਬੰਦ ਕੀਤੀਆਂ, ਇੱਟ ਨਾਲ ਅੜ ਕੇ ਡਿੱਗ ਪਿਆ। ਕਹਿੰਦਾ ਜੈ ਭੋਲੇਨਾਥ, ਤੇਰਾ ਸ਼ੁਕਰ ਹੈ ਮੈਨੂੰ ਸੱਟ ਨਹੀਂ ਵੱਜੀ। ਇੱਟਾਂ ਫੇਰ ਰਹਿ ਗਈਆਂ ਉੱਥੇ, ਉਹ ਆਪ ਅੱਗੇ ਲੰਘ ਗਿਆ। ਇਹ ਭੋਲੇਨਾਥ ਦੀ ਜਿਹੜੀ ਕਿਰਪਾ ਹੈ, ਜਿਹਦੇ ਤੇ ਹੈ ਹੈ, ਜਿਹਦੇ ਤੇ ਨਹੀਂ ਹੈ ਨਹੀਂ ਹੈ, ਇਸ ਤੋਂ ਬੜਾ ਵੱਡਾ ਸੰਦੇਸ਼ ਮਿਲਦਾ। ਲੇਕਿਨ ਸਾਡੇ, ਮਾਫ ਕਰਨਾ, ਇਸ ਵੇਲੇ ਹਰ ਬੰਦੇ ਨੂੰ ਇੱਕ ਹਉਮੈ ਦੀ ਲਾਲਸਾ ਹੈ। ਕਈ ਇੱਥੇ ਐਸੇ ਲੋਕ ਨੇ ਜਿਹੜੇ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ, ਔਰ ਕਈ ਜਿਹੜੇ ਨੇ ਵਿਹਲੇ ਲੋਕ, ਮੈਂ ਕਿਸੇ ਕਮਿਊਨਿਟੀ ਦਾ ਨਾਂ ਨਹੀਂ ਲੈਂਦਾ, ਕੋਈ ਕੁਛ ਨਹੀਂ ਕਰਦਾ, ਲੇਕਿਨ ਵਿਹਲੇ ਲੋਕ ਜ਼ਰੂਰ ਕਹਿਣਾ, ਜਿਹੜੇ ਇੱਧਰ ਨੂੰ ਤੁਰ ਪਏ ਨੇ, ਇਸ ਰਸਤੇ 'ਤੇ ਤੁਰ ਪਏ ਨੇ, ਵਧੀਆ ਕਾਰਾਂ ਚੜ੍ਹਨ ਨੂੰ, ਖਾਣ ਪੀਣ ਨੂੰ ਅਲੱਗ, ਕੋਈ ਮੀਮੋ ਨਹੀਂ, ਕੋਈ ਕੁਛ ਨਹੀਂ, ਸਾਰੇ ਪੁਲਿਸ ਵਾਲੇ ਜੇਬ ਵਿੱਚ। ਜਿਵੇਂ ਤੁਹਾਨੂੰ ਗੱਲ ਦੱਸੀ ਹੈ, ਜੇ ਜੱਜ ਤੋਂ ਕੰਮ ਕਰਾਉਣਾ ਹੈ ਤੇ ਉਹ ਕਹੇਗਾ ਅੱਛਾ ਕੇਸ ਦਾ ਤੂੰ ਨਾਂ ਦੱਸ ਦੇ, ਤੇ ਉਹ ਜੱਜ ਸਾਹਿਬ ਨੂੰ ਸੁਨੇਹਾ ਲੱਗ ਗਿਆ ਵੀ ਇਹਦੇ ਇਹਦਾ ਕੇਸ ਇਹਦੇ ਹੱਕ 'ਚ ਕਰਦੀ। ਅਫਸੋਸ ਨਾਲ ਕਹਿਣਾ ਪੈ ਰਿਹਾ ਇਹ ਗੱਲ। ਮੈਂ ਇਸ ਪ੍ਰੋਫੈਸ਼ਨ ਵਿੱਚ ਬਿਆਲੀ ਸਾਲ ਵਿੱਚ ਬੜਾ ਕੁਝ ਦੇਖਿਆ, ਉਤਰਾਅ ਚੜ੍ਹਾਅ ਦੇਖੇ ਨੇ, ਲੇਕਿਨ ਇਹ ਪਖੰਡਵਾਦ ਜਿਹੜਾ ਪੈਰ ਪੈਰ ਦੇ ਉੱਤੇ ਹੈ, ਹਰ ਥਾਂ ਦੇ ਉੱਤੇ ਹੈ, ਅਫਸੋਸ ਨਾਲ ਕਹਿਣਾ ਪੈਂਦਾ। ਔਰ ਜਿਹੜੇ ਪੰਜ ਇੰਦਰੇ ਮੈਂ ਦੱਸੇ ਨੇ, ਜੇ ਉਹ ਤੁਹਾਨੂੰ ਸੰਦੇਸ਼ਾ ਦਿੰਦੇ ਆ, ਉਹ ਕੁਦਰਤ ਦਾ ਲਾਇਆ ਸੰਦੇਸ਼ਾ ਜੇ ਤੁਸੀਂ ਨਹੀਂ ਸਮਝ ਸਕਦੇ ਤੇ ਉਹਦੇ ਵਚਨ ਪ੍ਰਵਚਨਾਂ ਤੋਂ ਕੀ ਸਮਝੋਗੇ? ਜਿਹਦੇ ਕੋਲ ਤੁਸੀਂ ਜਾ ਕੇ ਪਖੰਡਵਾਦ ਨੂੰ ਉਘਾੜ ਰਹੇ ਹੋ ਜਾਂ ਉਭਾਰ ਰਹੇ ਹੋ, ਇਹ ਤੁਹਾਡੇ ਲਈ ਸਵਾਲ ਹੈ।
ਜੀ, ਬਹੁਤ ਸ਼ੁਕਰੀਆ ਜੀ। ਤਾਂ advocate jagmohan singh bhatti ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਹੈ ਕਿ ਪਖੰਡਵਾਦ ਕਿਸੇ ਵੀ ਧਰਮ ਦੇ ਨਾਂ ਦੇ ਉੱਤੇ, ਕਿਸੇ ਗ੍ਰੰਥ ਦੇ ਨਾਂ ਦੇ ਉੱਤੇ ਤੁਹਾਡੇ ਨਾਲ ਕੀਤਾ ਜਾ ਰਿਹਾ ਹੈ, ਤੇ ਇਸ ਤੋਂ ਬਚਣ ਦੇ ਲਈ ਤੁਹਾਨੂੰ ਖੁਦ ਨੂੰ ਆਪਣੀਆਂ ਪੰਜ ਇੰਦਰੀਆਂ ਨੂੰ ਖੋਲ੍ਹ ਕੇ ਚਲਾਉਣਾ ਪੈਣਾ, ਤਾਂ ਹੀ ਤੁਸੀਂ ਗੁੰਮਰਾਹ ਹੋਣ ਤੋਂ ਬਚ ਸਕਦੇ ਹੋ।